ਕਹਿੰਦੇ ਨੇ ਮਹਾਂਪੁਰਸ਼ਾਂ ਨੂੰ ਭਜਨ ਦਾ ਵੀ ਰਸ ਆਉਂਦਾ ਹੈ। ਉਹ ਜਿਉਂ ਵਾਹਿਗੁਰੂ ਕਹਿੰਦੇ ਨੇ ਰਸ ਨਾਲ ਭਰ ਜਾਂਦੇ ਨੇ। ਹਜ਼ਾਰ ਦਫਾ ਵਾਹਿਗੁਰੂ ਆਖੀਏ ਕੋਈ ਰਸ ਨਹੀਂ ਆਉਂਦਾ। ਕਾਰਨ ਇਸ ਮਾਰਗ ਦੇ ਵਿੱਚ ਬੜਾ ਚਿੱਕੜ ਪਿਆ ਜੇ ਸਫਾਈ ਕੋਈ ਨਹੀਂ। ਜਿਸ ਦਿਨ ਜ਼ਬਾਨ ਪੂਰੀ ਸਾਫ਼ ਹੋ ਜਾਂਦੀ ਹੈ, ਨਾਮ ਜਪਤ ਗੋਬਿੰਦ ਕਾ ਸੂਚੀ ਭਈ ਰਸਨਾ, ਜਿਸ ਦਿਨ ਸੁੱਚੀ ਹੋ ਜਾਂਦੀ ਹੈ ਪਹਿਚਾਣ ਕੇ ਰਸ ਆਉਣ ਲੱਗ ਪੈਂਦਾ ਹੈ, ਉਸੇ ਦਿਨ ਸਵਾਦ ਆਉਣ ਲੱਗ ਪੈਂਦਾ ਹੈ। ਔਰ ਜਿਸ ਦਿਨ ਸਵਾਦ ਆਉਣ ਲੱਗ ਪਏ ਤਾਂ ਆਖਿਆ ਜਾਂਦਾ ਹੈ ਰਸਨਾ ਤੇ ਪ੍ਰਮਾਤਮਾ ਵਸ ਗਿਆ ਹੈ, ਈਸ਼ਵਰ ਵਸ ਗਿਆ ਹੈ। ਸਾਹਿਬ ਆਪ ਕਹਿੰਦੇ ਨੇ ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਮੈਂ ਉਹਦੇ ਦਾਸਾਂ ਦਾ ਦਾਸ ਜਿਹਦੀ ਰਸਨਾ ਤੇ ਪ੍ਰਮਾਤਮਾ ਵਸ ਗਿਆ, ਜਿਹਦੀ ਰਸਨਾ ਤੇ ਉਹਦੀ ਉਸਤਤ ਉਸ ਦਾ ਨਾਮ ਜੋ ਹੈ ਵਸ ਗਿਆ। ਬਾਬਾ ਫਰੀਦ ਕਹਿੰਦੇ ਨੇ ਚੱਲਦਾ ਲਿਬੜਦਾ, ਉਸਤਤ ਤੇਰੀ ਕਰਨਾ ਚਾਹਨਾ, ਨਾਮ ਤੇਰਾ ਜਪਣਾ ਚਾਹਨਾ, ਮਨ ਕੁਝ ਹੋਰ ਜਪਦਾ। ਵੇਖਣਾ ਤੈਨੂੰ ਚਾਹਨਾ, ਅੱਖਾਂ ਕੁਝ ਹੋਰ ਵੇਖਦੀਆਂ ਨੇ। ਸੁਣਨਾ ਮੈਂ ਤੈਨੂੰ ਚਾਹਨਾ, ਕੰਨ ਕੁਝ ਹੋਰ ਹੀ ਸੁਣਦੇ ਨੇ। ਚਿੱਕੜ ਨਾਲ ਭਰੀਆਂ ਹੋਈਆਂ ਇਹ ਗਲੀਆਂ, ਤੇਰੇ ਨਾਲ ਪਿਆਰ ਵੀ ਪੈ ਗਿਆ ਔਰ ਘਰ ਵੀ ਤੇਰਾ ਦੂਰ ਹੈ, ਭਾਵ ਇਹਨਾਂ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਇੱਥੋਂ ਮੈਂ ਲੰਘਾਂ ਤਾਂ ਕਿਧਰੇ ਤੇਰਾ ਜੋ ਹੈ ਮਿਲਾਪ ਹੋਵੇ। ਚੱਲਾਂ ਤਾਂ ਭਿੱਜੇ ਕੰਬਲੀ। ਹੁਣ ਚੱਲਣਾ ਕੀ ਹੈ, ਜਪਣਾ ਹੀ ਚੱਲਣਾ ਹੈ। ਹਜ਼ਾਰਾਂ ਅਭਿਆਸੀਆਂ ਨੇ ਇਸ ਢੰਗ ਨਾਲ ਦਾਸ ਨੂੰ ਆਖਿਆ ਵੀ ਅੱਗੇ ਪਿੱਛੇ ਚੰਗੇ ਬੈਠੇ ਹੁੰਦੇ ਆ, ਜਦ ਹੱਥ 'ਚ ਗੁਟਕਾ ਲੈ ਲੈਂਦੇ ਆ, ਪਾਠ ਕਰਦੇ ਆ, ਪਤਾ ਨਹੀਂ ਮਾੜੇ ਖਿਆਲ ਕਿੱਥੋਂ ਆ ਜਾਂਦੇ ਨੇ। ਚੱਲਾਂ ਤਾਂ ਭਿੱਜੇ ਕਮਲੀ, ਚੱਲੋਗੇ ਤੇ ਲਿਬੜੋਗੇ, ਚੱਲਣਾ ਹੀ ਨਹੀਂ ਤੇ ਲਿਬੜਨਾ ਕੀ। ਹਜ਼ਾਰਾਂ ਨੇ ਆਖਿਆ ਅੱਗੇ ਪਿੱਛੇ ਚੰਗੇ ਆ, ਪਰ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪੈਂਦੇ ਆ, ਪਤਾ ਨਹੀਂ ਵਿਅਰਥ ਦੇ ਵਿਚਾਰ ਕਿੱਥੋਂ ਆ ਜਾਂਦੇ ਨੇ। ਉਹ ਅੰਦਰ ਹੀ ਪਏ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜੈਸੇ ਸੁਰਤ ਥੋੜੀ ਜਿਹੀ ਅੰਦਰ ਮੁਖੀ ਆਉਂਦੀ ਹੈ, ਇਹ ਸਭ ਕੁਝ ਅੰਦਰ ਹੀ ਪਿਆ ਹੈ। ਸਿਆਣਾ ਕਿਸਾਨ ਜਦ ਕਣਕ ਬੀਜਦਾ ਹੈ ਤੇ ਦੇਖਦਾ ਕਿ ਇਹ ਕਣਕ ਦੇ ਨਾਲ ਨਾਲ ਘਾਸ ਵੀ ਪੈਦਾ ਹੋ ਗਿਆ ਹੈ, ਔਰ ਹੈਰਾਨ ਹੁੰਦਾ, ਮੈਂ ਘਾਸ ਤੇ ਨਹੀਂ ਬੀਜਿਆ ਸੀ, ਇਹ ਕਿੱਥੋਂ ਜੰਮ ਪਿਆ, ਮੈਂ ਤੇ ਕਣਕ ਬੀਜੀ ਸੀ, ਪਰ ਇਹ ਨਾਲ ਘਾਸ ਵੀ ਪੈਦਾ ਹੋ ਗਿਆ। ਹੁਣ ਮੈਂ ਪਾਣੀ ਦੇਣਾ ਕਣਕ ਨੂੰ, ਇਹ ਘਾਸ ਵੀ ਪੀ ਜਾਂਦਾ। ਦਰਅਸਲ ਕਣਕ ਅੱਜ ਬੋਈ ਗਈ ਹੈ, ਘਾਸ ਦੇ ਬੀਜ ਪਹਿਲੇ ਦੇ ਹੀ ਪਏ ਨੇ, ਵਿਅਰਥ ਦੇ ਬੀਜ ਪਹਿਲੇ ਦੇ ਹੀ ਪਏ ਨੇ। ਪੁਰਖਾ ਬਾਣੀ ਤੇ ਤੂੰ ਅੱਜ ਪੜ੍ਹਨ ਲੱਗ ਪਿਆ, ਵਿਅਰਥ ਦੇ ਸੰਸਕਾਰ ਤੇ ਕਈ ਜਨਮਾਂ ਦੇ ਅੰਦਰ ਪਏ ਨੇ, ਘਾਸ ਦੇ ਬੀਜ ਤੇ ਪਹਿਲੇ ਦੇ ਅੰਦਰ ਪਏ ਨੇ। ਤੇ ਜੈਸੇ ਤੂੰ ਅੰਤਰਮੁਖੀ ਹੋਵੇਂਗਾ, ਜੈਸੇ ਤੂੰ ਨਾਮ ਜਪੇਂਗਾ, ਜੈਸੇ ਪਾਣੀ ਦੇ ਛਿੱਟੇ ਪੈਣਗੇ, ਇਹ ਘਾਸ ਵੀ ਉੱਗੇਗਾ।
ਇੱਕ ਨਹੀਂ, ਹਜ਼ਾਰਾਂ ਅਭਿਆਸੀਆਂ ਦਾ ਇਹ ਅਨੁਭਵ ਹੈ। ਅੱਗੇ ਪਿੱਛੇ ਠੀਕ ਆ, ਪਰ ਜਿਉਂ ਨਾਮ ਜਪਣ ਲੱਗਦੇ ਹਾਂ, ਇਹ ਵਿਅਰਥ ਦੇ ਵਿਚਾਰ ਕਿੱਥੋਂ ਆ ਜਾਂਦੇ ਨੇ। ਕਈ ਇੱਥੋਂ ਹੀ ਘਬਰਾ ਜਾਂਦੇ ਨੇ ਵੀ ਚਲੋ ਛੱਡੋ, ਕੀ ਜਪਣਾ। ਕਈ ਗਲੀਆਂ ਦੇ ਇਸ ਚਿੱਕੜ ਨੂੰ ਵੇਖ ਕੇ ਹੀ ਘਬਰਾ ਜਾਂਦੇ ਨੇ, ਕੀ ਚੱਲਣਾ, ਚਲੋ ਠੀਕ ਹੈ, ਉਰਾਰ ਹੀ ਠੀਕ ਆ। ਇਹ ਮੈਂ ਹਜ਼ਾਰਾਂ ਅਭਿਆਸੀਆਂ ਦੇ ਤਜਰਬੇ ਦੀ ਗੱਲ ਆਪ ਜੀ ਦੇ ਸਾਹਮਣੇ ਰੱਖ ਰਿਹਾ। ਅੱਗੇ ਪਿੱਛੇ ਠੀਕ, ਕਹਿੰਦੇ ਨੇ ਹੱਥ 'ਚ ਗੁਟਕਾ ਆਇਆ, ਪਤਾ ਨਹੀਂ ਵਿਅਰਥ ਦੇ ਵਿਚਾਰ ਕਿੱਥੋਂ ਆ ਜਾਂਦੇ ਨੇ। ਤੇ ਜਦ ਵਿਅਰਥ ਦੇ ਵਿਚਾਰ ਆਉਂਦੇ ਨੇ ਤਾਂ ਕਈ ਫਿਰ ਗੁਟਕਾ ਛੋੜ ਹੀ ਦਿੰਦੇ ਨੇ, ਹਾਰ ਜਾਂਦੇ ਨੇ, ਜਪ ਛੋੜ ਹੀ ਦਿੰਦੇ ਨੇ, ਚੱਲਣਾ ਛੋੜ ਹੀ ਦਿੰਦੇ ਨੇ, ਹੈ ਹੀ ਚਿੱਕੜ, ਛੋੜੋ। ਇਹ ਤੇ ਇਤਨੀ ਘਾਸ ਉਗ ਪੈਂਦੀ ਹੈ ਕਿ ਕਣਕ ਬੀਜਣੀ ਔਰ ਘਾਸ ਦੇ ਵਿੱਚ ਕਣਕ ਦਬ ਕੇ ਰਹਿ ਜਾਂਦੀ ਹੈ। ਜੋ ਨਿਯਮ ਅਸੀਂ ਜ਼ਮੀਨ ਤੇ ਦੇਖਦੇ ਹਾਂ, ਹਿਰਦੇ ਦੀ ਧਰਤੀ ਦੇ ਵਿੱਚ ਵੀ ਉਹੀ ਨਿਯਮ ਹੈ। ਵਿਅਰਥ ਦੇ ਬੀਜ ਕਈ ਜਨਮਾਂ ਦੇ ਪਏ ਨੇ, ਇੱਕ ਜਨਮ ਦੇ ਨਹੀਂ, ਅਨੰਤ ਜਨਮਾਂ ਦੇ ਪਏ ਨੇ। ਜੈਸੇ ਅਸੀਂ ਸਤਸੰਗ ਕਰਦੇ ਹਾਂ, ਕਥਾ ਕੀਰਤਨ ਦੇ ਛਿੱਟੇ ਮਾਰਦੇ ਹਾਂ ਪਾਣੀ ਦੇ, ਇਹ ਘਾਸ ਵੀ ਪੈਦਾ ਹੁੰਦਾ ਹੈ। ਨਾਮ ਜਪਦੇ ਹਾਂ ਤਾਂ ਨਾਮ ਦੇ ਨਾਲ ਨਾਲ ਇਹ ਘਾਸ ਵੀ ਪੈਦਾ ਹੁੰਦਾ ਹੈ। ਕਈ ਦਫਾ ਘਾਸ ਇਤਨਾ ਜ਼ਿਆਦਾ ਪੈਦਾ ਹੁੰਦਾ ਹੈ, ਕਣਕ ਛੁਪ ਕੇ ਰਹਿ ਜਾਂਦੀ ਹੈ, ਦਬ ਕੇ ਰਹਿ ਜਾਂਦੀ ਹੈ। ਫਿਰ ਲੋਕੀ ਛੋੜ ਵੀ ਦਿੰਦੇ ਨੇ, ਬਹੁਤ ਸਾਰੇ ਛੋੜ ਦਿੰਦੇ ਨੇ। ਔਰ ਇਸ ਤਰ੍ਹਾਂ ਦੇਖੇ ਗਏ ਨੇ, ਅੰਮ੍ਰਿਤ ਵੇਲੇ ਝੂਮ ਝੂਮ ਕੇ ਕੀਰਤਨ ਸੁਣਨ ਵਾਲੇ ਹੁਣ ਗੁਰਦੁਆਰੇ ਦਾ ਰੁਖ ਨਹੀਂ ਕਰਦੇ। ਅੰਮ੍ਰਿਤ ਵੇਲੇ ਉੱਠ ਕੇ ਨਾਮ ਅਭਿਆਸ ਕਰਨ ਵਾਲੇ ਹੁਣ ਨਹੀਂ ਕਰਦੇ। ਜਿਨ੍ਹਾਂ ਦੇ ਹੱਥ ਦੇ ਵਿੱਚ ਅਕਸਰ ਅੰਮ੍ਰਿਤ ਵੇਲੇ ਗੁਟਕਾ ਹੁੰਦਾ ਸੀ, ਭੁੱਲ ਕੇ ਵੀ ਨਹੀਂ ਪਕੜਦੇ। ਕਾਰਨ ਕਣਕ ਦੇ ਦਾਣਿਆਂ ਦੇ ਨਾਲ ਨਾਲ ਘਾਸ ਇਤਨੀ ਉੱਗ ਪੈਂਦੀ ਹੈ, ਉਹਨਾਂ ਦੀ ਫਿਰ ਹਿੰਮਤ ਨਹੀਂ ਪੈਂਦੀ, ਛੋੜ ਦਿੰਦੇ ਨੇ, ਰਹਿ ਜਾਂਦੇ ਨੇ। ਨਾਮ ਜਪੋਗੇ, ਵਿਅਰਥ ਦੇ ਵਿਚਾਰ ਸਾਹਮਣੇ ਆਣਗੇ, ਅੱਗੇ ਪਿੱਛੇ ਨਹੀਂ ਆਣਗੇ। ਅੱਗੇ ਪਿੱਛੇ ਤੇ ਬੰਦਾ ਬਾਹਰ ਮੁਖੀ ਹੈ, ਉਹ ਸਭ ਕੁਝ ਅੰਦਰ ਪਿਆ ਰਹਿੰਦਾ ਹੈ। ਜੈਸੇ ਅੰਤਰਮੁਖੀ ਹੁੰਦਾ ਹੈ ਤਾਂ ਉੱਪਰ ਪਏ ਹੋਏ ਇਹਨਾਂ ਵਿਅਰਥ ਦੇ ਵਿਚਾਰਾਂ ਨਾਲ ਵੀ ਸੰਬੰਧ ਜੁੜਦਾ ਹੈ। ਸਿਆਣਾ ਕਿਸਾਨ ਫਿਰ ਕੀ ਕਰਦਾ ਹੈ? ਰੰਬੇ ਨਾਲ ਘਾਸ ਵੱਢਣਾ ਸ਼ੁਰੂ ਕਰ ਦਿੰਦਾ ਹੈ ਤਾਂ ਕਿ ਕਣਕ ਵਧੇ। ਜੋ ਮੈਂ ਖਾਦ ਪਾਉਂਦਾ, ਜੋ ਮੈਂ ਪਾਣੀ ਦੇਣਾ, ਉਹ ਨਿਰਾ ਇਹ ਘਾਸ ਹੀ ਨਾ ਪੀ ਜਾਏ। ਇਹੀ ਕੁਝ ਕਰਨਾ ਪੈਂਦਾ ਹੈ। ਰੋਜ਼ ਦਾ ਸਤਸੰਗ, ਰੋਜ਼ ਦਾ ਅਭਿਆਸ ਕਰੀਏ ਤਾਂ ਇੱਕ ਦਿਨ ਘਾਸ ਇੱਕ ਪਾਸੇ ਹੁੰਦੀ ਹੈ, ਬੋਇਆ ਹੋਇਆ ਬੀਜ ਪ੍ਰਫੁੱਲਤ ਹੋ ਜਾਂਦਾ ਹੈ ਔਰ ਆਪਣੀ ਮੰਜ਼ਿਲ ਤੱਕ ਜੋ ਹੈ ਪਹੁੰਚ ਜਾਂਦਾ ਹੈ। ਫਿਰ ਨਾਮ ਜਪਦਿਆਂ ਰਸ ਆਉਣ ਲੱਗ ਪੈਂਦਾ ਹੈ। ਬਾਬੇ ਫਰੀਦ ਨੇ ਹਿੰਮਤ ਦਰਸਾਈ ਹੈ, ਭਿੱਜੋ ਸਿੱਜੋ ਕੰਬਲੀ ਮੇਰਾ ਅਲਹੋ ਵਰਸੇ ਮੈਂ। ਕੰਬਲੀ ਭਿੱਜਦੀ ਹੈ ਚਿੱਕੜ ਨਾਲ ਭਿੱਜੇ, ਬਾਰਿਸ਼ ਨਾਲ ਮੇਰਾ ਚੋਲਾ ਭਿੱਜਦਾ ਹੈ, ਭਿੱਜੇ। ਚਿੱਕੜ ਵਿਕਾਰਾਂ ਦਾ ਹੈ, ਬਾਰਿਸ਼ ਕੀ ਹੈ ਉਪਮਾ ਦੀ। ਜਦ ਵੀ ਹੁਣ ਕੋਈ ਇਸ ਮਾਰਗ ਤੇ ਚੱਲੇਗਾ, ਜਗਤ ਨੇ ਉਪਮਾ ਤੇ ਕਰਨੀ ਹੈ ਵੀ ਬੜਾ ਸਤਸੰਗੀ ਹੈ, ਬੜਾ ਦਾਨੀ ਹੈ, ਬੜਾ ਗਿਆਨੀ ਹੈ, ਬੜਾ ਗੁਰਮੁਖ ਹੈ। ਇਹ ਬਾਰਿਸ਼ ਤੇ ਹੋਵੇਗੀ ਔਰ ਇਸ ਬਾਰਿਸ਼ ਨਾਲ ਇਹ ਭਾਰਾ ਵੀ ਹੋ ਸਕਦਾ ਹੈ, ਆਪਣੇ ਆਪ ਨੂੰ ਕੁਝ ਸਮਝ ਵੀ ਸਕਦਾ ਹੈ ਕਿ ਮੈਂ ਹਾਂ ਕੁਝ, ਦੁਨੀਆ ਜੋ ਕਹਿੰਦੀ ਪਈ ਹੈ। ਕੁਦਰਤੀ ਗੱਲ ਹੈ, ਉਸਤਤ ਤੇ ਜਗਤ ਕਰਦੀ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਪਰ ਇਸ ਉਸਤਤ ਨਾਲ, ਇਸ ਉਪਮਾ ਨਾਲ ਕਈ ਇਤਨੇ ਭਿੱਜ ਜਾਂਦੇ ਨੇ, ਇਤਨੇ ਭਾਰੂ ਹੋ ਜਾਂਦੇ ਨੇ, ਉਹਨਾਂ ਨੂੰ ਚੱਲਣਾ ਵੀ ਔਖਾ ਹੋ ਜਾਂਦਾ ਹੈ, ਫਿਰ ਨਹੀਂ ਚੱਲਦੇ, ਭਾਰੂ ਹੋ ਜਾਂਦੇ ਨੇ ਪਾਣੀ ਨਾਲ, ਉਪਮਾ ਨਹੀਂ ਸਹਾਰ ਸਕੇ। ਬਾਬਾ ਫਰੀਦ ਕਹਿੰਦਾ ਚੱਲਦਾ ਜਗਤ ਕਹਿੰਦਾ ਹੈ ਫਕੀਰ ਸਾਈਂ ਹੈ, ਵਲੀ ਅੱਲਾ ਹੈ, ਇਹ ਖੁਦਾ ਸ਼ਨਾਸ ਹੈ, ਖੁਦਾ ਤਰਸ ਹੈ। ਲੋਕੀ ਇੰਜ ਉਪਮਾ ਕਰਦੇ ਨੇ। ਔਰ ਚੱਲਦਾ ਲਿਬੜਦਾ ਚਿੱਕੜ ਨਾਲ, ਚੱਲਦਾ ਭਿੱਜਦਾ ਬਾਰਿਸ਼ ਨਾਲ। ਇੱਕ ਜਦ ਮੈਂ ਜਪਦਾ ਤੋਂ ਪਹਿਲੇ ਜਨਮਾਂ ਦੇ ਕੀਤੇ ਸੰਸਕਾਰ ਸਾਹਮਣੇ ਚੇਤੇ ਆਉਂਦੇ ਨੇ, ਵਿਕਾਰ ਚੇਤੇ ਆਉਂਦੇ ਨੇ, ਲਿਬੜੇ ਹੋਏ ਨੇ ਇਹ ਇੰਦਰੀਆਂ ਦੀਆਂ ਗਲੀਆਂ ਚਿੱਕੜ ਨਾਲ। ਦੂਜਾ ਉਪਮਾ ਦੀ ਬਾਰਿਸ਼ ਆਉਂਦੀ ਹੈ, ਉਹਦੇ ਨਾਲ ਭਿੱਜਦਾ, ਉਹਦੇ ਨਾਲ ਭਾਰਾ ਆਉਣਾ। ਇਹ ਦੋ ਅੜਚਨਾਂ ਫਰੀਦ ਨੇ ਇਸ ਮਾਰਗ ਦੇ ਵਿੱਚ ਦਸੀਆਂ ਨੇ। ਅਭਿਆਸੀ ਪੁਰਸ਼ ਸੀ, ਰਸਕ ਪੁਰਸ਼ ਸੀ, ਔਰ ਕਹਿੰਦੇ ਨੇ ਛੱਬੀ ਸਾਲ ਇਸਨੇ ਵੀ ਘੋਰ ਸਾਧਨਾ ਕੀਤੀ ਹੈ, ਬੜੀ ਗਹਿਰੀ ਤਪੱਸਿਆ ਕੀਤੀ ਹੈ, ਮਾਮੂਲੀ ਨਹੀਂ। ਇਹਦੀ ਤਪੱਸਿਆ ਬਾਰੇ ਭਗਤ ਮਾਲ ਦੇ ਵਿੱਚ ਬਹੁਤ ਕੁਝ ਲਿਖਿਆ ਹੋਇਆ ਹੈ ਕਿ ਕਿਸ ਢੰਗ ਦੀ ਇਹ ਸਾਧਨਾ ਕਰਦਾ ਰਿਹਾ। ਤੋ ਕਹਿੰਦੇ ਨੇ ਮੈਂ ਚੱਲਦਾ ਤੇ ਹੇ ਖੁਦਾ ਤੇਰਾ ਰਸ ਨਹੀਂ ਆਉਂਦਾ, ਕੁਝ ਹੋਰ ਹੋਰ ਹੀ ਯਾਦ ਆਉਂਦੇ ਨੇ। ਯਾਦ ਤੈਨੂੰ ਕਰਨ ਬੈਠਦਾ ਯਾਦ ਸੰਸਾਰ ਆਉਂਦਾ ਹੈ, ਯਾਦ ਤੈਨੂੰ ਕਰਨ ਬੈਠਦਾ ਯਾਦ ਪਦਾਰਥ ਆਉਂਦੇ ਨੇ, ਯਾਦ ਤੈਨੂੰ ਕਰਨ ਬੈਠਦਾ ਸਿਮਰਨ ਤੇਰਾ ਕਰਨ ਲੱਗਦਾ ਜਗਤ ਚੇਤੇ ਆਉਂਦਾ ਹੈ। ਇਸ ਤਰ੍ਹਾਂ ਹੀ ਹੈ, ਇੱਕ ਨਹੀਂ ਹਜ਼ਾਰਾਂ ਦਾ ਇਹ ਅਨੁਭਵ ਹੋਵੇਗਾ ਜੋ ਇਸ ਮਾਰਗ ਦੇ ਉੱਤੇ ਜੋ ਹੈ ਚੱਲਦੇ ਨੇ। ਪਰ ਫਰੀਦ ਹੌਸਲਾ ਜਤਾਉਂਦੇ ਨੇ, ਆਪਣਾ ਅਨੁਭਵ ਸਾਡੇ ਸਾਹਮਣੇ ਰੱਖਦੇ ਨੇ। ਭਿੱਜੋ ਸਿੱਜੋ ਕੰਬਲੀ ਅੱਲਹੋ ਵਰਸੇ ਮੈਂ, ਆਉਂਦਾ ਹੈ ਸੰਸਾਰ ਚੇਤੇ ਤੇ ਆਣ ਦਿਓ, ਕੋਈ ਨਹੀਂ ਜਪੀ ਜਾਓ। ਵਿਕਾਰ ਚੇਤੇ ਆਉਂਦੇ ਨੇ ਤੇ ਆਣ ਦਿਓ।
ਕੋਈ ਗੱਲ ਨਹੀਂ, ਜਪੀ ਜਾਓ। ਜਗਤ ਉਪਮਾ ਪਿਆ ਕਰਦਾ ਹੈ, ਕਰਨ ਦਿਓ, ਜਪੀ ਜਾਓ। ਇੱਕ ਦਿਨ ਇਸ ਚਿੱਕੜ ਚੋਂ ਲੰਘ ਜਾਓਗੇ, ਇੱਕ ਦਿਨ ਇਸ ਮੀਂਹ ਤੋਂ ਬਚ ਕੇ ਪ੍ਰਭੂ ਦੇ ਘਰ ਪਹੁੰਚ ਜਾਓਗੇ। ਭਿੱਜੋ ਸਿੱਜੋ ਕੰਬਲੀ ਮੇਰਾ ਅੱਲਹੋ ਵਰਸੇ ਮਿਓ, ਜਾਏ ਮਿਲਾਂ ਤਿਨਾ ਸੱਜਣਾ ਮੇਰਾ ਟੁੱਟੇ ਨਾਹੀ ਨਿਉ। ਇੱਕ ਦਿਨ ਮੈਂ ਮਿਲ ਪਵਾਂਗਾ, ਇਸ ਚਿੱਕੜ ਚੋਂ ਲੰਘ ਜਾਵਾਂਗਾ। ਆਖਰ ਜਪਦਿਆਂ ਹੀ ਸੰਸਾਰ ਦਾ ਚਿੰਤਨ ਇੱਕ ਦਿਨ ਭੁੱਲੇਗਾ, ਨਹੀਂ ਤੇ ਹਰ ਵਕਤ ਤੇ ਸੰਸਾਰ ਅੰਦਰ ਪਿਆ ਹੀ ਹੈ, ਪਦਾਰਥ ਤੇ ਅੰਦਰ ਪਏ ਨੇ। ਇਸ ਵਾਸਤੇ ਇਸ ਵਰਗੀ ਹੋਰ ਕੋਈ ਮਿਹਨਤ ਨਹੀਂ ਜਿਹੜਾ ਸੰਸਾਰ ਯਾਦ ਆਂਦਾ ਰਹੇ ਤੇ ਫਿਰ ਵੀ ਜਪੇ, ਵਿਕਾਰ ਚੇਤੇ ਆਵਨ ਤੇ ਫਿਰ ਵੀ ਹੱਥੋਂ ਗੁਟਕਾ ਨਾ ਛੱਡੇ, ਕੀਤੇ ਹੋਏ ਸੰਸਕਾਰ ਸਾਹਮਣੇ ਆਵਨ ਫਿਰ ਵੀ ਸਤਸੰਗ ਨਾ ਛੱਡੇ। ਹੈ ਮਿਹਨਤ ਦੀ ਗੱਲ। ਇਸ ਵਾਸਤੇ ਸਾਹਿਬ ਕਹਿੰਦੇ ਨੇ ਬੜੀ ਮੁਸ਼ੱਕਤ ਹੈ। ਜਿੰਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਬੜੀ ਭਾਰੀ ਮੁਸ਼ੱਕਤ ਹੈ, ਬਹੁਤ ਗਹਿਰੀ ਮਿਹਨਤ ਹੈ। ਕਿਧਰੇ ਮਾਮੂਲੀ ਨਾ ਸਮਝ ਲੈਣਾ, ਚਿੱਕੜ ਦੇ ਚੋਂ ਲੰਘਣਾ ਤੇ ਭਿੱਜਦਿਆਂ ਹੋਇਆਂ ਵੀ ਲੰਘਣਾ ਬਹੁਤ ਵੱਡੀ ਮਿਹਨਤ ਹੈ। ਪਰ ਬਾਬਾ ਫਰੀਦ ਕਹਿੰਦੇ ਨੇ ਇੱਕ ਦਿਨ ਸਫਲਤਾ ਜੋ ਹੈ ਮਿਲ ਜਾਂਦੀ ਹੈ। ਪਰਮਾਤਮਾ ਇਸ ਚਿੱਕੜ ਦੇ ਜੋ ਲੰਘ ਕੇ ਆਇਆ ਹੁੰਦਾ ਹੈ ਉਸ ਨੂੰ ਵੀ ਗਲਵਕੜੀ 'ਚ ਲੈ ਲੈਂਦਾ। ਜਿਸ ਤਰ੍ਹਾਂ ਮਮਤਾ ਦੀ ਮਾਰੀ ਹੋਈ ਮਾਂ ਮੈਲੇ ਕੁਚੈਲੇ ਬੱਚੇ ਨੂੰ ਵੀ ਚੁੱਕ ਲੈਂਦੀ ਹੈ, ਪਿਆਰ ਕਰਦੀ ਹੈ, ਔਗਣਾਂ ਨਾਲ ਭਰੇ ਹੋਏ ਨੂੰ ਵੀ ਪਰਮਾਤਮਾ ਗਲਵਕੜੀ 'ਚ ਲੈ ਲੈਂਦਾ ਹੈ। ਔਰ ਜਿਸ ਦਿਨ ਗਲਵਕੜੀ 'ਚ ਲੈਂਦਾ ਹੈ, ਔਗਣ ਸਾਰੇ ਹੀ ਧੁਲ ਜਾਂਦੇ ਨੇ, ਗੁਨਾਹ ਸਾਰੇ ਜੋ ਹੈ ਧੁਲ ਜਾਂਦੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਫਰਮਾਨ ਕਰ ਰਹੇ ਨੇ, ਸਾਡੇ ਔਗਣਾਂ ਨੂੰ ਉਸਨੇ ਗਿਣਿਆ ਹੀ ਨਹੀਂ, ਗਿਣਤੀ ਦੇ 'ਚ ਹੀ ਨਹੀਂ ਲਿਆ। ਆਪਣਾ ਜਿਹੜਾ ਕਦੀਮੀ ਸੁਭਾਅ ਹੈ ਉਸਦਾ, ਆਪਣਾ ਜਿਹੜਾ ਉਹ ਬਿਰਦ ਹੈ ਉਸਦਾ, ਬਜ਼ੁਰਗੀ ਸੁਭਾਅ, ਬਿਰਦ ਦੇ ਅਰਥ ਬਜ਼ੁਰਗੀ, ਕਦੀਮ। ਅਰਬੀ ਦੇ ਵਿੱਚ ਜਿਹੜੀ ਪੁਰਾਣੀ ਚੀਜ਼ ਹੋਵੇ ਨਾ, ਕਹਿੰਦੇ ਨੇ ਇਹ ਬਜ਼ੁਰਗ ਅਸਤ, ਇਹ ਬਜ਼ੁਰਗ ਹੈ, ਇਹ ਪੁਰਾਣਾ ਹੈ, ਇਹ ਚੀਜ਼ ਪੁਰਾਣੀ ਹੈ, ਕਦੀਮੀ ਹੈ, ਬਹੁਤ ਪੁਰਾਣੀ ਹੈ। ਹੇ ਪ੍ਰਭੂ, ਇਹ ਤੇਰਾ ਕਦੀਮੀ ਸੁਭਾਅ ਹੈ, ਤੇਰਾ ਆਦਿ ਸੁਭਾਅ ਹੈ, ਤੇਰਾ ਪੁਰਾਣਾ ਸੁਭਾਅ ਹੈ, ਤੇਰੀ ਬਜ਼ੁਰਗੀ ਹੈ ਕਿ ਤੂੰ ਵੇਖ ਕੇ ਅਣਡਿੱਠ ਕਰਦਾ ਹੈ। ਮੈਂ ਫਿਰ ਅਰਜ਼ ਕਰਾਂ, ਰੱਬੀ ਗੁਣਾਂ ਦੇ ਚੋਂ ਇਹ ਸਭ ਤੋਂ ਵੱਡਾ ਗੁਣ ਹੈ ਵੇਖ ਕੇ ਅਣਡਿੱਠ ਕਰਨਾ। ਕਹਿੰਦੇ ਨੇ ਦੁਸ਼ਮਣ ਵੇਖਦਾ ਵੀ ਨਹੀਂ ਤੇ ਭੰਡਦਾ ਹੈ, ਸੰਤ ਵੇਖ ਕੇ ਵੀ ਖਾਮੋਸ਼ ਰਹਿ ਜਾਂਦਾ ਹੈ।
ਔਰ ਇੰਜ ਹੈ, ਸੰਤ ਸ਼ਾਇਦ ਦੁਸ਼ਮਣ ਦੇ ਵੀ ਔਗਣ ਨਹੀਂ ਦੇਖਦਾ, ਕਿਉਂਕਿ ਅੰਤਰਮੁਖੀ ਬਿਰਤੀ ਅੰਤਰਮੁਖੀ ਹੋ ਜਾਂਦੀ ਹੈ ਔਰ ਬਾਹਰੋਂ ਉਹ ਸੰਬੰਧ ਤੋੜਦਾ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਸ਼ੁਨੀਦਮ ਕੇ ਮਰਦਾਨੇ ਰਾਹੇ ਖੁਦਾ। ਕਹਿੰਦਾ ਮੈਂ ਸੁਣਿਆ ਜੋ ਰੱਬ ਦੇ ਮਾਰਗ ਤੇ ਚੱਲਦੇ ਨੇ, ਖੁਦਾ ਦੇ ਮਾਰਗ ਤੇ ਚੱਲਦੇ ਨੇ। ਸ਼ੁਨੀਦਮ ਕੇ ਮਰਦਾਨੇ ਰਾਹੇ ਖੁਦਾ, ਦਿਲੇ ਦੁਸ਼ਮਨਾਂ ਨਾ ਕਰਦੰਦ ਤੰਗ। ਉਹ ਦੁਸ਼ਮਣ ਦਾ ਦਿਲ ਵੀ ਤੰਗ ਨਹੀਂ ਕਰਦੇ, ਉਹ ਦੁਸ਼ਮਣ ਦੇ ਦਿਲ ਨੂੰ ਵੀ ਚੋਟ ਨਹੀਂ ਪਹੁੰਚਾਉਂਦੇ। ਤੁਰਾ ਕੀ ਮੁਯੱਸਰ ਸ਼ਬਦ ਈ ਮਕਾਮ, ਕਿ ਬਾਦੋਸਤਾਨਤ ਖਿਲਾਫ ਅਸਤ ਜੰਗ। ਤੈਨੂੰ ਇਹ ਰੁਤਬਾ ਕਦੋਂ ਨਸੀਬ ਹੋਵੇਗਾ? ਤੂੰ ਤੇ ਆਪਣਿਆਂ ਦਾ ਜੀਵਣਾ ਵੀ ਹਰਾਮ ਕੀਤਾ ਹੋਇਆ ਹੈ, ਤੂੰ ਤੇ ਦੋਸਤਾਂ ਨੂੰ ਵੀ ਭੰਡੀ ਜਾਂਦਾ ਹੈ, ਤੂੰ ਤੇ ਦੋਸਤਾਂ ਦੇ ਰਸਤੇ 'ਚ ਵੀ ਰੋੜੇ ਵਿਛਾਈ ਜਾਂਦਾ ਹੈ। ਮੈਂ ਤੇ ਸੁਣਿਆ ਕਿ ਜੋ ਰੱਬ ਦੇ ਮਾਰਗ ਤੇ ਚੱਲਦੇ ਨੇ, ਸ਼ੁਨੀਦਮ, ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਸ਼ੁਨੀਦਮ ਕੇ ਮਰਦਾਨੇ ਰਾਹੇ ਖੁਦਾ, ਜੋ ਖੁਦਾ ਦੇ ਮਾਰਗ ਤੇ ਚੱਲਦੇ ਨੇ ਬੜੇ ਬੜੇ ਸੰਤ ਮਹਾਪੁਰਸ਼, ਦਿਲੇ ਦੁਸ਼ਮਨਾਂ ਨਾ ਕਰਦੰਦ ਤੰਗ, ਦੁਸ਼ਮਣ ਦੇ ਦਿਲ ਨੂੰ ਵੀ ਚੋਟ ਨਹੀਂ ਪਹੁੰਚਾਉਂਦੇ, ਉਹਦੇ ਵੀ ਐਬ ਨਹੀਂ ਚਿਤਾਰਦੇ। ਤੁਰਾ ਕੀ ਮੁਯੱਸਰ ਸ਼ਬਦ ਈ ਮਕਾਮ, ਕਿ ਬਾਦੋਸਤਾਨਤ ਖਿਲਾਫ ਅਸਤ ਜੰਗ। ਤੋ ਇੱਕ ਰੱਬ ਦਾ ਸੁਭਾਅ ਹੈ ਵੇਖ ਕੇ ਅਣਡਿੱਠ ਕਰਨਾ, ਇੱਕ ਰੱਬ ਨਾਲ ਜੁੜਿਆ ਹੋਇਆਂ ਦਾ ਸੁਭਾਅ ਹੈ ਵੇਖ ਕੇ ਅਣਡਿੱਠ ਕਰਨਾ, ਔਰ ਵੇਖ ਕੇ ਅਣਡਿੱਠ ਕਰਨਾ ਬਹੁਤ ਵੱਡੀ ਫਰਾਗ ਦਿਲੀ ਹੈ। ਵੇਖ ਕੇ ਅਣਡਿੱਠ ਕਰਨਾ ਬਹੁਤ ਵੱਡੀ ਜੋ ਹੈ ਬੰਦਗੀ ਹੈ। ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ। ਪਰਮਾਤਮਾ ਵੇਖਦਾ ਹੈ ਔਰ ਵੇਖ ਕੇ ਅਣਡਿੱਠ ਕਰਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਮੂਲ ਗੱਲ ਇਹੀ ਕੁਝ ਸਾਡੇ ਸਾਹਮਣੇ ਰੱਖ ਰਹੇ ਨੇ। ਹਾਂ ਜੀ।
ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ।
ਹੇ ਪਰਿਪੂਰਨ ਪਰਮਾਤਮਾ, ਤੇਰਾ ਕਦੀਮੀ ਸੁਭਾਅ ਹੈ, ਤੇਰੀ ਬਜ਼ੁਰਗੀ ਹੈ ਕਿ ਤੂੰ ਵੇਖ ਕੇ ਅਣਡਿੱਠ ਕਰਦਾ ਹੈ, ਸਾਡੇ ਔਗਣਾਂ ਨੂੰ ਨਹੀਂ ਚਿਤਾਰਦਾ, ਉਹਨਾਂ ਨੂੰ ਗਿਣਤੀ ਦੇ ਚ ਨਹੀਂ ਲਿਆਂਦਾ। ਹਾਂ ਜੀ।
ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ।
ਹੇ ਮਿੱਤਰੋ, ਉਹ ਪਰਿਪੂਰਨ ਪਰਮਾਤਮਾ ਐਸਾ ਹੈ ਕਿ ਆਪਣਾ ਹੱਥ ਦੇ ਕੇ ਆਪਣੇ ਮਾਰਗ ਤੇ ਚੱਲਣ ਵਾਲਿਆਂ ਦੀ ਰੱਖਿਆ ਕਰਦਾ ਹੈ ਔਰ ਸਦੀਵੀ ਆਨੰਦ ਉਹਨਾਂ ਦੀ ਝੋਲੀ 'ਚ ਪਾ ਦਿੰਦਾ ਹੈ, ਸਦੀਵੀ ਰੰਗ ਉਹਨਾਂ ਦੇ ਮਨ ਵਿੱਚ ਪਾ ਦਿੰਦਾ। ਹਾਂ ਜੀ।
ਸਾਚਾ ਸਾਹਿਬ ਸਦ ਮਿਹਰਬਾਨ।
ਉਹ ਪਰਿਪੂਰਨ ਪਰਮਾਤਮਾ ਸਦੀਵੀ ਹੈ, ਸੱਚਾ ਹੈ ਤੇ ਉਸ ਦੀ ਦਇਆ ਵੀ ਸਦੀਵੀ ਹੈ। ਇਹ ਨਹੀਂ ਕਿ ਸਵੇਰੇ ਦਇਆ ਕਰ ਰਿਹਾ ਤੇ ਸ਼ਾਮੀ ਕਠੋਰਤਾ ਨਾਲ ਪੇਸ਼ ਆ ਰਿਹਾ।
ਸਦ ਮਿਹਰਬਾਨ। ਜਿਵੇਂ ਸੂਰਜ ਹਰ ਵਕਤ ਰੋਸ਼ਨੀ ਦਿੰਦਾ ਹੈ, ਅਗਰ ਕਿਸੇ ਵਕਤ ਨਹੀਂ ਮਿਲ ਰਹੀ ਤਾਂ ਸ਼ਾਇਦ ਧਰਤੀ ਇੱਕ ਪਾਸੇ ਹੋ ਗਈ ਹੈ ਘੁੰਮ ਕੇ, ਜਾਂ ਅਸੀਂ ਅੱਖਾਂ ਬੰਦ ਕਰ ਲਈਆਂ ਨੇ। ਸੂਰਜ ਦੇ ਉੱਤੇ ਹਨੇਰਾ ਨਹੀਂ ਹੈ, ਸੂਰਜ ਤੇ ਹਨੇਰਾ ਨਹੀਂ ਵੰਡ ਰਿਹਾ, ਪਰਮਾਤਮਾ ਦੇ ਵਿੱਚ ਕਤਈ ਕਠੋਰਤਾ ਨਹੀਂ ਹੈ। ਇਹ ਤੇ ਅਸੀਂ ਆਪਣੀਆਂ ਅੱਖਾਂ ਬੰਦ ਕਰ ਲੈਂਦੇ ਹਾਂ ਤੇ ਭਟਕਣ ਲੱਗ ਪੈਂਦੇ ਹਾਂ, ਠੋਕਰਾਂ ਖਾ ਜਾਂਦੇ ਹਾਂ, ਦੁੱਖ ਸਹਾਰ ਲੈਂਦੇ ਹਾਂ, ਵਰਨਾ ਪਰਮਾਤਮਾ ਹਰ ਵਕਤ ਬਖਸ਼ਿਸ਼ ਕਰ ਰਿਹਾ ਹੈ, ਹਰ ਵਕਤ ਦਇਆ ਕਰ ਰਿਹਾ ਹੈ। ਸਾਹਿਬ ਕਹਿੰਦੇ ਨੇ ਉਹ ਸੱਚਾ ਹੈ, ਮਾਲਕ ਹੈ ਔਰ ਸਦਾ ਮਿਹਰਬਾਨੀ ਕਰਨ ਵਾਲਾ ਹੈ, ਸਦਾ ਤਰਸ ਕਰਨ ਵਾਲਾ ਹੈ। ਹਾਂ ਜੀ।
ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ।
ਪਰਿਪੂਰਨ ਪਰਮਾਤਮਾ ਨੇ ਬਖਸ਼ਿਸ਼ ਕਰਕੇ ਗੁਰਦੇਵ ਦਾ ਮਿਲਾਪ ਕਰਾਇਆ ਹੈ ਤੇ ਗੁਰਦੇਵ ਨੇ ਉਹਨਾਂ ਸਾਰੇ ਵਿਕਾਰਾਂ ਨੂੰ ਬੰਦ ਪਾ ਦਿੱਤਾ ਹੈ, ਰੋਕ ਪਾ ਦਿੱਤੀ ਹੈ, ਜਿਨ੍ਹਾਂ ਵਿਕਾਰਾਂ ਦੇ ਹੜ੍ਹ ਦੇ ਜ਼ਿੰਦਗੀ ਰੁੜ ਰਹੀ ਸੀ, ਬਹਿ ਰਹੀ ਸੀ ਜੀਵਨ ਦੀ ਗਤੀ, ਉਸ ਨੂੰ ਬਚਾ ਲਿਆ, ਵਿਕਾਰਾਂ ਨੂੰ ਬੰਧਨ ਪਾ ਲਿਆ। ਹੁਣ ਵਿਕਾਰਾਂ ਦਾ ਵਹਿਣ ਅੰਦਰ ਜੋ ਹੈ ਨਹੀਂ ਵਗਦਾ। ਇਸ ਤਰੀਕੇ ਦੀ ਅਕਾਲ ਪੁਰਖ ਦੀ ਬਖਸ਼ਿਸ਼ ਹੋ ਗਈ ਹੈ। ਹਾਂ।